ਇਹ ਸਭ ਤੋਂ ਬੇਸਿਕ ਕੰਡੀਸ਼ਨ ਹੈ ਵੀ ਤਿੰਨ ਸੌ ਮੈਂਬਰ ਹੋਣੇ ਚਾਹੀਦੇ ਨੇ। ਗੁਰੂ ਘਰ ਆ, ਕੋਈ ਪੰਚਾਇਤ ਘਰ ਆ, ਕੋਈ ਧਰਮਸ਼ਾਲਾ, ਉਹ ਸੁਸਾਇਟੀ ਨੂੰ ਦੇਣ ਵਾਸਤੇ ਪੰਚਾਇਤ ਦਾ ਮਤਾ ਨਾਲ ਲਾ ਦਿਓ। ਬਿਜਲੀ ਦਾ ਖਰਚਾ ਹੈ, ਪਾਣੀ ਦਾ ਖਰਚਾ ਹੈ, ਇਸ ਤੋਂ ਇਲਾਵਾ ਜਿਹੜੀ ਯੂਰੀਆ ਦੀ ਲੁਹਾਈ ਵਗੈਰਾ ਦੇ ਖਰਚਾ ਹੈ, ਘੱਟੋ ਘੱਟ ਡੇਢ ਲੱਖ ਰੁਪਈਆ ਖਰਚ ਜਿਹੜਾ ਆਉਂਦਾ ਹੀ ਆਉਂਦਾ ਇੱਕ ਸੁਸਾਇਟੀ ਨੂੰ। ਕਿੰਨੀ ਇੱਥੇ ਯੂਰੀਆ ਲੱਗੇਗੀ, ਕਿੰਨੀ ਇੱਥੇ ਡੀਏਪੀ ਲੱਗੇਗੀ, ਕਿੰਨੇ ਇੱਥੇ ਖੇਤੀਬਾੜੀ ਸੰਦ ਹੋਣਗੇ, ਕਿੰਨਾ ਇੱਥੇ ਲੋਕਾਂ ਤੋਂ ਵਿਆਜ ਆਊਗਾ, ਕਿੰਨੀ ਆਮਦਨ ਹੋਊਗੀ। ਮਤਲਬ ਜਿਹੜੀ ਕਰਮਚਾਰੀ ਦੀ ਤਨਖਾਹ ਹੈ ਉਹ ਸੁਸਾਇਟੀ ਨੂੰ ਆਪਦੇ ਫੰਡਾਂ ਚੋਂ ਦੇਣੀ ਪੈਂਦੀ ਹੈ। ਬਹੁਤੀਆਂ ਕੈਂਸਲ ਕਰਕੇ ਦੁਬਾਰੇ ਉਹਨਾਂ ਪਿੰਡਾਂ ਦੇ ਵਿੱਚ ਪਾ ਦਿੱਤੀਆਂ ਜਿੱਥੋਂ ਉਹ ਨਿਕਲੀਆਂ ਸੀ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਜਿਹੜੀ ਆਪਾਂ ਗੱਲ ਕਰਨੀ ਆ ਉਹ ਕੋਆਪਰੇਟਿਵ ਸੁਸਾਇਟੀ ਬਣਾਉਣ ਬਾਰੇ ਕਰਨੀ ਆ। ਤੁਹਾਡੇ ਪਿੰਡ ਦੇ ਵਿੱਚ ਜਿਹੜੀ ਖੇਤੀਬਾੜੀ ਦੀ ਸੁਸਾਇਟੀ ਹੁੰਦੀ ਆ ਉਹ ਇਕੱਲੇ ਪਿੰਡ ਦੀ ਜਾਂ ਦੂਸਰੇ ਪਿੰਡ 'ਚ ਹੋਊਗੀ, ਉਹਦੇ ਨਾਲੋਂ ਅਲੱਗ ਕਿਵੇਂ ਬਣਾਈਏ। ਬਹੁਤ ਸਾਰੇ ਕਿਸਾਨ ਭਰਾਵਾਂ ਦੇ ਸਵਾਲ ਨੇ ਕਿ ਜੀ ਸਾਡੇ ਪਿੰਡ 'ਚ ਸੁਸਾਇਟੀ ਹੈ ਨਹੀਂ ਜੀ, ਸਾਡੀ ਤਾਂ ਜੀ ਫਲਾਣੇ ਪਿੰਡ 'ਚ ਹੈ ਜੀ, ਸਾਨੂੰ ਬਹੁਤ ਔਖਾ ਹੁੰਦਾ ਜੀ, ਸਾਨੂੰ ਉੱਥੇ ਰੇਹ ਆਏ ਦਾ ਪਤਾ ਨਹੀਂ ਲੱਗਦਾ ਜੀ, ਸਾਨੂੰ ਉੱਥੋਂ ਸੰਦ ਲਿਆਉਣੇ ਬਹੁਤ ਔਖੇ ਨੇ ਜੀ। ਤੇ ਕਈ ਵਾਰੀ ਆਪਸ ਦੇ ਵਿੱਚ ਦੋ ਪਿੰਡਾਂ ਦੀ ਇਕੱਠੀ ਕਮੇਟੀ ਹੁੰਦੀ ਹੈ, ਆਪਸ ਦੇ ਵਿੱਚ ਬਣਦੀ ਨਹੀਂ ਹੁੰਦੀ ਕਿਸੇ ਗੱਲੋਂ, ਤਾਂ ਕਰਕੇ ਬਹੁਤ ਸਾਰੀਆਂ ਦਰਖਾਸਤਾਂ ਆਉਂਦੀਆਂ ਨੇ ਵੀ ਜੀ ਸਾਡੀ ਸੁਸਾਇਟੀ ਅੱਡ ਬਣਾ ਦਿਓ। ਤੇ ਕਈ ਵਾਰੀ ਕਿਸੇ ਪਿੰਡ ਦੀ ਸੁਸਾਇਟੀ ਬੰਦ ਪਈ ਹੁੰਦੀ ਹੈ, ਉੱਥੇ ਵੀ ਦਰਖਾਸਤਾਂ ਆਉਂਦੀਆਂ ਨੇ ਕਿ ਸਾਡੇ ਪਿੰਡ ਦੀ ਸੁਸਾਇਟੀ ਨਵੀਂ ਬਣਾ ਦਿਓ ਜੀ। ਤੇ ਜਿਹੜੀ ਪਿੰਡ ਦੀ ਕੋਆਪਰੇਟਿਵ ਸੁਸਾਇਟੀ ਹੈ ਉਹ ਕਿਵੇਂ ਬਣਾਉਣੀ ਹੈ, ਉਹਦੇ ਕੀ ਰੂਲ ਨੇ, ਕੀ ਹਦਾਇਤਾਂ ਨੇ, ਉਹਦੇ ਬਾਰੇ ਸਾਰੀ ਆਪਾਂ ਗੱਲਬਾਤ ਕਰਾਂਗੇ ਵੀ ਤੁਹਾਡੇ ਜਿਹੜੇ ਡਾਊਟ ਆ ਉਹ ਸਾਰੇ ਕਲੀਅਰ ਹੋ ਜਾਣ ਤੇ ਕਿਸ ਤਰ੍ਹਾਂ ਤੁਸੀਂ ਫਾਈਲ ਲਾਉਣੀ ਹੈ, ਕਿਹਦੇ ਕੋਲੇ ਫਾਈਲ ਜਾਊਗੀ, ਇਹ ਸਾਰੀ ਗੱਲਬਾਤ ਆਪਾਂ ਕਰਾਂਗੇ ਤੇ ਕੀ ਸਰਕਾਰ ਦੀਆਂ ਹਦਾਇਤਾਂ ਨੇ ਤਾਂ ਕਿ ਤੁਸੀਂ ਆਪਦੇ ਪਿੰਡ ਦੀ ਸੁਸਾਇਟੀ ਬਣਾ ਸਕੋ। ਕਈ ਵਾਰੀ ਜ਼ਰੂਰੀ ਨਹੀਂ ਆਪਾਂ ਅਲੱਗ ਬਣਾਉਣੀ ਹੋਵੇ, ਆਪਾਂ ਕਈ ਵਾਰੀ ਇਹ ਹੁੰਦਾ ਆਪਣਾ ਪਿੰਡ ਕੱਢ ਕੇ ਇੱਕ ਸੁਸਾਇਟੀ ਚੋਂ ਦੂਸਰੀ ਸੁਸਾਇਟੀ 'ਚ ਪਵਾਉਣਾ ਹੁੰਦਾ, ਉਹ ਸਾਰੇ ਬਾਰੇ ਕੀ ਹਦਾਇਤਾਂ ਨੇ ਤੇ ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ, ਕੀ ਕੀ ਉਹਦੀਆਂ ਕੰਡੀਸ਼ਨਾਂ ਨੇ ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਆਜੋ ਜੁੜੇ ਰਹੋ ਆਪਣੀ ਵੀਡੀਓ 'ਚ ਲਾਸਟ ਤੱਕ। ਤੁਹਾਨੂੰ ਲਾਸਟ ਤੇ ਇਹ ਦੱਸਾਂਗੇ ਵੀ ਇਹ ਸੁਸਾਇਟੀ ਹੈ ਜਿਹੜੀ ਇਹ ਬਣਾਉਂਦਾ ਕੌਣ ਹੈ ਤੇ ਐਪਲੀਕੇਸ਼ਨ ਤੁਸੀਂ ਕਿੱਥੇ ਲਾਉਣੀ। ਪਹਿਲਾਂ ਤੁਹਾਨੂੰ ਆਪਾਂ ਸ਼ਰਤਾਂ ਦੱਸ ਦਿੰਦੇ ਹਾਂ ਵੀ ਨਵੀਂ ਸੁਸਾਇਟੀ ਬਣਾਉਣ ਦੀਆਂ ਕੀ ਕੀ ਸ਼ਰਤਾਂ ਨੇ। ਦੇਖੋ ਜੀ, ਜਿਹੜੀ ਸ਼ਰਤਾਂ ਦੀ ਚਿੱਠੀ ਹੈ ਨਵੀਆਂ ਸੁਸਾਇਟੀਆਂ ਬਣਾਉਣ ਦੀ ਪੰਜਾਬ ਸਰਕਾਰ ਦੀ, ਉਹ ਆਪਾਂ ਵੀਡੀਓ ਦੇ ਵਿੱਚ ਲਾ ਦਿੰਦੇ ਹਾਂ। ਉਹਦੇ ਵਿੱਚ ਇਹ ਲਿਖਿਆ ਵੀ ਆਮ ਤੌਰ ਤੇ ਚਾਰ ਪਿੰਡਾਂ ਦੀ ਇੱਕ ਸੁਸਾਇਟੀ ਹੋਊਗੀ ਤੇ ਜਿਹੜੀ ਵੱਧ ਤੋਂ ਵੱਧ ਪਿੰਡ ਨੇ ਉਹ ਦਸ ਪਿੰਡ ਹੋ ਸਕਦੇ ਨੇ ਇਸ 'ਚ। ਤੁਸੀਂ ਕਈ ਵਾਰੀ ਕਹਿ ਦਿੰਦੇ ਹੋ ਜੀ ਸਾਡੇ ਤਾਂ ਪੰਜ ਪਿੰਡਾਂ ਦੀ ਹੈ, ਛੇ ਪਿੰਡਾਂ ਦੀ ਹੈ ਜੀ, ਸੱਤ ਪਿੰਡਾਂ ਦੀ ਹੈ, ਤੇ ਮੈਕਸੀਮਮ ਛੇ ਸੱਤ ਦੀ ਅਸੀਂ ਦੇਖੀ ਹੈ, ਉਦੋਂ ਉੱਪਰ ਅਸੀਂ ਵੀ ਨਹੀਂ ਦੇਖੀ ਦਸ ਪਿੰਡਾਂ ਦੀ ਸੁਸਾਇਟੀ ਕੋਈ, ਪਰ ਦਸ ਪਿੰਡਾਂ ਤੱਕ ਅਸੀਂ ਜੋੜ ਕੇ ਬਣਾ ਸਕਦੇ ਹਾਂ। ਅਗਲੀ ਸ਼ਰਤ ਇਹ ਹੈ ਵੀ ਇੱਕ ਪਿੰਡ ਦੇ ਵਿੱਚ ਇੱਕੋ ਹੀ ਸੁਸਾਇਟੀ ਹੋਊਗੀ, ਕਿੱਡਾ ਮਰਜ਼ੀ ਪਿੰਡ ਹੋਵੇ, ਭਾਵੇਂ ਪੰਚਾਇਤਾਂ ਦੋ ਕਿਉਂ ਹੋ ਨਾ ਹੋਣ। ਜਿੱਥੇ ਵੱਡੇ ਪਿੰਡ ਨੇ ਉੱਥੇ ਤਿੰਨ ਸਰਪੰਚ ਵੀ ਹੁੰਦੇ ਆ ਕਈ ਵਾਰੀ, ਪਰ ਕੋਆਪਰੇਟਿਵ ਸੁਸਾਇਟੀ ਸਿਰਫ ਇੱਕ ਹੋਊਗੀ। ਤੇ ਅਗਲੀ ਜਿਹੜੀ ਸ਼ਰਤ ਹੈ, ਦੂਸਰੀ ਸ਼ਰਤ, ਉਹ ਮੈਂਬਰਾਂ ਬਾਰੇ ਹੈ ਵੀ ਕਿੰਨੇ ਮੈਂਬਰ ਹੋਣ। ਦੇਖੋ, ਜੇ ਤੁਸੀਂ ਸੁਸਾਇਟੀ ਬਣਾਉਣੀ ਆ ਤਾਂ ਘੱਟੋ ਘੱਟ ਤਿੰਨ ਸੌ ਮੈਂਬਰ ਉਸ ਪਿੰਡ ਦੇ ਉਸ ਸੁਸਾਇਟੀ ਦੇ ਹੋਣ ਤਾਂ ਉਹ ਬਣ ਸਕਦੀ ਹੈ। ਮੰਨ ਲਓ ਤੁਹਾਡੀ ਸੁਸਾਇਟੀ ਹੈ ਦੋ ਪਿੰਡਾਂ ਦੀ, ਉਹਦੇ ਵਿੱਚ ਸਾਢੇ ਚਾਰ ਸੌ ਮੈਂਬਰ ਹੈ, ਤਾਂ ਉਹ ਅੱਡ ਅੱਡ ਨਹੀਂ ਬਣ ਸਕਦੀ। ਜੇ ਉਹਦੇ 'ਚ ਛੇ ਸੌ ਮੈਂਬਰ ਹੋ ਗਏ, ਦੋਨਾਂ ਪਿੰਡਾਂ ਦੇ ਤਿੰਨ ਸੌ ਤਿੰਨ ਸੌ ਮੈਂਬਰ ਹੋ ਗਏ, ਤਾਂ ਤੁਸੀਂ ਉਹ ਦੋਨੇ ਪਿੰਡਾਂ ਦੀ ਅੱਡ ਅੱਡ ਸੁਸਾਇਟੀ ਬਣਾ ਸਕਦੇ ਹੋ। ਇਹ ਸਭ ਤੋਂ ਬੇਸਿਕ ਕੰਡੀਸ਼ਨ ਹੈ ਵੀ ਤਿੰਨ ਸੌ ਮੈਂਬਰ ਹੋਣੇ ਚਾਹੀਦੇ ਨੇ ਕੋਆਪਰੇਟਿਵ ਸੁਸਾਇਟੀ ਦੇ ਇੱਕ ਪਿੰਡ ਦੇ, ਜੇ ਆਪਾਂ ਅਲੱਗ ਬਣਾਉਣੀ ਆ। ਤਿੰਨ ਸੌ ਮੈਂਬਰਾਂ ਤੋਂ ਘੱਟ ਦੀ ਸੁਸਾਇਟੀ ਹੈ ਜਿਹੜੀ ਉਹ ਵਾਇਬਲ ਨਹੀਂ ਮੰਨੀ ਜਾਂਦੀ।
ਠੀਕ ਹੈ। ਅਗਲੀ ਜਿਹੜੀ ਕੰਡੀਸ਼ਨ ਹੈ ਗੋਦਾਮ ਤੇ ਬਿਲਡਿੰਗ। ਵੀ ਦੇਖੋ, ਜੇ ਤੁਸੀਂ ਸੁਸਾਇਟੀ ਪਿੰਡ ਦੀ ਬਣਾਉਣੀ ਹੈ, ਸੋ ਤੁਸੀਂ ਉਹਦਾ ਗੋਦਾਮ ਬਣਾ ਕੇ ਦਿਓ, ਬਿਲਡਿੰਗ ਬਣਾ ਕੇ ਦਿਓ। ਦੇਖੋ, ਜੇ ਸੁਸਾਇਟੀ ਨਵੀਂ ਬਣਾਉਣੀ ਆ, ਉਹ ਇਹ ਤਾਂ ਹੋ ਨਹੀਂ ਸਕਦਾ ਵੀ ਉਹ ਸੁਸਾਇਟੀ ਦੇ ਨਾਮ ਤੇ ਹੋਵੇ ਸਾਰਾ ਕੁਝ। ਤਾਂ ਤੁਸੀਂ ਕੀ ਕਰ ਸਕਦੇ ਹੋ, ਆਪਣੇ ਪਿੰਡ ਦੀ ਪੰਚਾਇਤ ਤੋਂ ਮਤਾ ਪਵਾ ਕੇ ਇੱਕ ਨਾਲ ਲਾ ਸਕਦੇ ਹੋ ਵੀ ਸਾਡੇ ਕੋਲੇ ਆਹ ਪੰਚਾਇਤੀ ਬਿਲਡਿੰਗ ਹੈ ਜਿਹੜੀ ਉਹ ਵਿਹਲੀ ਪਈ ਹੈ, ਜਿਹਦੇ ਵਿੱਚ ਗੋਦਾਮ ਹੈ, ਜਿਹਦੇ ਵਿੱਚ ਇੱਕ ਦਫ਼ਤਰ ਹੈ, ਤੇ ਇਹ ਦਫ਼ਤਰ ਅਸੀਂ ਸੁਸਾਇਟੀ ਨੂੰ ਜਿਹੜੀ ਪੰਚਾਇਤ ਆ ਉਹ ਇੰਨੇ ਸਾਲਾਂ ਵਾਸਤੇ, ਤੀਹ ਸਾਲਾਂ ਵਾਸਤੇ ਜਾਂ ਚਾਲੀ ਸਾਲਾਂ ਵਾਸਤੇ ਦੇਣ ਵਾਸਤੇ ਸਹਿਮਤ ਆ। ਉਸ ਦਾ ਤੁਸੀਂ ਕਿਰਾਇਆ ਵੀ ਰੱਖ ਸਕਦੇ ਹੋ। ਪੰਚਾਇਤ ਜਿਹੜੀ ਆ ਉਹ ਹਜ਼ਾਰ ਰੁਪਈਆ ਮਹੀਨਾ ਜਾਂ ਪੰਜ ਹਜ਼ਾਰ ਰੁਪਈਆ ਸਾਲ ਦਾ ਜਿਹੜਾ ਨਾਰਮਲ ਚੱਲਦਾ, ਓਨਾ ਕਿਰਾਇਆ ਰੱਖ ਸਕਦੀ ਹੈ ਵੀ ਇੰਨੇ ਕਿਰਾਏ ਤੇ ਅਸੀਂ ਸੁਸਾਇਟੀ ਦੇ ਨਾਮ ਤੇ ਦੇਣ ਨੂੰ ਤਿਆਰ ਹਾਂ ਕਿਰਾਏ ਤੇ ਜਿਹੜਾ ਗੋਦਾਮ ਹੈ। ਤੁਸੀਂ ਕੋਈ ਵੀ ਪਿੰਡ ਦੀ ਪੁਰਾਣੀ ਬਿਲਡਿੰਗ, ਕੋਈ ਪੁਰਾਣਾ ਗੁਰੂ ਘਰ ਆ, ਕੋਈ ਪੰਚਾਇਤ ਘਰ ਆ, ਕੋਈ ਧਰਮਸ਼ਾਲਾ, ਉਹ ਸੁਸਾਇਟੀ ਨੂੰ ਦੇਣ ਵਾਸਤੇ ਪੰਚਾਇਤ ਦਾ ਮਤਾ ਨਾਲ ਲਾ ਦਿਓ ਵੀ ਸਾਡੀ ਪੰਚਾਇਤ ਸਹਿਮਤ ਹੈ, ਇਹ ਜਗ੍ਹਾ ਸਾਡੀ ਸੁਸਾਇਟੀ ਵਰਤ ਸਕਦੀ ਹੈ ਇੰਨੇ ਕਿਰਾਏ ਤੇ, ਠੀਕ ਹੈ। ਅਗਲੀ ਚੌਥੀ ਗੱਲ ਆ ਗਈ ਹੈੱਡਕੁਆਟਰ। ਦੇਖੋ, ਜਿਹੜੇ ਪਿੰਡ ਦੀ ਸੁਸਾਇਟੀ ਬਣੂਗੀ, ਜਿਹੜੇ ਦੇ ਪਿੰਡ ਦਾ ਨਾਂ ਪਊਗਾ ਮੂਹਰੇ ਵੀ ਫਲਾਣਾ ਪਿੰਡ ਹੈ, ਉਹ ਪਿੰਡ ਦੇ ਵਿੱਚ ਉਹ ਤਾਂ ਹੈੱਡਕੁਆਟਰ ਹੋਣਾ ਜ਼ਰੂਰੀ ਹੈ। ਹੈੱਡਕੁਆਟਰ ਦਾ ਮਤਲਬ ਇੱਕ ਦਫ਼ਤਰ, ਉਹਨੂੰ ਤੁਸੀਂ ਗੋਦਾਮ ਦਫ਼ਤਰ ਇੱਕੋ ਚੀਜ਼ ਸਮਝ ਲਓ ਚਾਹੇ ਅਲੱਗ-ਅਲੱਗ ਸਮਝ ਲਓ, ਠੀਕ ਹੈ। ਤੇ ਮੇਨ ਜਿਹੜੀ ਗੱਲ ਹੈ ਵਾਇਬਿਲਿਟੀ। ਵਾਇਬਿਲਿਟੀ ਦਾ ਮਤਲਬ ਕੀ ਹੈ? ਪੰਜਵੀਂ ਕੰਡੀਸ਼ਨ ਹੈ ਸਾਡੀ। ਉਹਦਾ ਮਤਲਬ ਕੀ ਹੈ, ਜਿਹੜੀ ਸੁਸਾਇਟੀ ਬਣਾਉਣੀ ਹੈ ਆਪਾਂ ਨੇ, ਉਹ ਸੁਸਾਇਟੀ ਇੱਕ ਮੁਲਾਜ਼ਮ ਦੀ ਤਨਖਾਹ ਕੱਢਦੀ ਹੋਵੇ, ਆਪਦੇ ਜਿਹੜੇ ਬੇਸਿਕ ਖਰਚੇ ਨੇ ਉਹ ਕੱਢਣ ਦੇ ਯੋਗ ਹੋਵੇ। ਜਿਹੜੀ ਸੁਸਾਇਟੀ ਆਪਾਂ ਬਣਾਉਣ ਜਾ ਰਹੇ ਹਾਂ, ਉਹਦਾ ਸਾਨੂੰ ਤਿੰਨ ਸਾਲਾਂ ਦਾ ਇੱਕ ਨਕਸ਼ਾ ਤਿਆਰ ਕਰਨਾ ਪੈਂਦਾ ਹੈ। ਉਹ ਉੱਥੋਂ ਦਾ ਸੈਕਟਰੀ ਕਰ ਸਕਦਾ, ਤੁਸੀਂ ਪ੍ਰਾਈਵੇਟ ਤਿਆਰ ਕਰ ਸਕਦੇ ਹੋ, ਇੰਸਪੈਕਟਰ ਦੀ ਹੈਲਪ ਲੈ ਸਕਦੇ ਹੋ। ਉਹ ਤਿਆਰ ਕਰੇਗਾ ਕਿ ਇਹਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਕੀ ਕੀ ਆਮਦਨ ਹੋਵੇਗੀ, ਕਿੰਨੀ ਇੱਥੇ ਯੂਰੀਆ ਲੱਗੇਗੀ, ਕਿੰਨੀ ਇੱਥੇ ਡੀਏਪੀ ਲੱਗੇਗੀ, ਕਿੰਨੇ ਇੱਥੇ ਖੇਤੀਬਾੜੀ ਸੰਦ ਹੋਣਗੇ, ਕਿੰਨਾ ਇੱਥੇ ਲੋਕਾਂ ਤੋਂ ਵਿਆਜ ਆਊਗਾ, ਕਿੰਨੀ ਆਮਦਨ ਹੋਊਗੀ। ਤੇ ਉਹ ਆਮਦਨ ਦੇ ਵਿੱਚੋਂ ਆਪਾਂ ਨੂੰ ਪਤਾ ਲਿਖਣਾ ਪਊਗਾ ਇਹਦੇ ਚੋਂ ਇੰਨੀ ਤਨਖਾਹ ਆਏਗੀ, ਇੰਨਾ ਇਹਦੇ ਚੋਂ ਬਿਜਲੀ ਦਾ ਖਰਚਾ ਹੈ, ਇੰਨਾ ਪਾਣੀ ਦਾ ਖਰਚਾ ਹੈ, ਇੰਨਾ ਇੱਥੇ ਜਿਹੜਾ ਗੋਦਾਮ ਦਾ ਕਿਰਾਇਆ, ਉਹ ਸਾਰੇ ਖਰਚੇ ਆ ਜਿਹੜੇ ਓਨੇ ਪੂਰੇ ਕਰਦੀ ਹੋਵੇ ਉਹ ਸੁਸਾਇਟੀ। ਮਤਲਬ ਘੱਟੋ ਘੱਟ ਤਿੰਨ ਸਾਲਾਂ ਦਾ ਆਪਾਂ ਨੂੰ ਉਹ ਨਕਸ਼ਾ ਬਣਾ ਕੇ ਦੇਣਾ ਪੈਂਦਾ। ਅਗਲੀ ਗੱਲ ਵੀ ਜਦੋਂ ਆਪਾਂ ਸੁਸਾਇਟੀ ਬਣਦੀ ਹੈ, ਸੁਸਾਇਟੀ ਦੀ ਤੁਸੀਂ ਫਾਈਲ ਬਣਾ ਕੇ ਭੇਜਦੇ ਹੋ, ਉਹਦੇ ਵਿੱਚ ਇੱਕ ਸ਼ਰਤ ਹੁੰਦੀ ਹੈ ਵੀ ਜੇ ਆਉਣ ਵਾਲੇ ਇੱਕ ਸਾਲ ਦੇ ਵਿੱਚ ਇਹਨੇ ਆਪਦੇ ਖਰਚੇ ਪੂਰੇ ਨਾ ਕੀਤੇ, ਜੇਕਰ ਇੱਕ ਸਾਲ ਦੇ ਵਿੱਚ ਸੁਸਾਇਟੀ ਬਣਨ ਤੋਂ ਬਾਅਦ ਸੁਸਾਇਟੀ ਆਪਦੇ ਖਰਚੇ ਨਾ ਕੱਢੇ, ਤਾਂ ਉਹ ਜਿਹੜੀ ਨਵੀਂ ਬਣੀ ਸੁਸਾਇਟੀ ਹੈ ਉਹਨੂੰ ਜਿਹੜੇ ਅਫਸਰ ਕੈਂਸਲ ਵੀ ਕਰ ਸਕਦੇ ਨੇ। ਇਹ ਵੀ ਉਸੇ ਚਿੱਠੀ ਦੇ ਵਿੱਚ ਲਿਖਿਆ ਹੋਇਆ ਜਿਹੜੀ ਚਿੱਠੀ 'ਚ ਸੁਸਾਇਟੀ ਬਣਾਉਣ ਵਾਸਤੇ ਲਿਖਿਆ ਹੋਇਆ, ਠੀਕ ਹੈ। ਹੁਣ ਲਾਸਟ ਜਿਹੜੀ ਗੱਲ ਹੈ ਵੀ ਇਹ ਬਣਾਊਗਾ ਕੌਣ? ਦੇਖੋ, ਇਹ ਜਿਹੜੀ ਨਵੀਂ ਸੁਸਾਇਟੀ ਹੈ, ਜਿਹੜੀ ਖੇਤੀਬਾੜੀ ਸੁਸਾਇਟੀ ਬਣਦੀ ਹੈ ਪਿੰਡ ਦੀ, ਇੱਕ ਪਿੰਡ ਦੀ ਬਣੇ, ਦੋ ਪਿੰਡ ਦੀ ਬਣੇ ਜਾਂ ਚਾਰ ਪਿੰਡਾਂ 'ਚੋਂ ਤੋੜ ਕੇ ਦੋ ਦੋ ਪਿੰਡ ਦੀ ਬਣੇ, ਇਹ ਬਣਾਉਣ ਦੀ ਜਿਹੜੀ ਆ ਪਾਵਰ ਹੈ ਉਹ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼ ਚੰਡੀਗੜ੍ਹ ਕੋਲੇ ਹੈ।
ਉਹ ਚੰਡੀਗੜ੍ਹ ਇਹਦੀ ਫਾਈਲ ਜਾਂਦੀ ਹੈ। ਉਦੋਂ ਪਹਿਲਾਂ ਤੁਹਾਨੂੰ ਐਪਲੀਕੇਸ਼ਨ ਲਾਉਣੀ ਪੈਂਦੀ ਹੈ, ਜਿਹੜਾ ਤੁਹਾਡਾ ਨੇੜੇ ਦਾ ਤੁਸੀਂ ਐਪਲੀਕੇਸ਼ਨ ਲਾਓ ਜਿੱਥੇ ਤੁਹਾਡੇ ਏ ਆਰ ਬੈਠਦੇ ਆ। ਏ ਆਰ ਕੋਲ ਐਪਲੀਕੇਸ਼ਨ ਜਾਏਗੀ, ਏ ਆਰ ਤੋਂ ਨੀਚੇ ਏ ਆਰ ਇੰਸਪੈਕਟਰ ਨੂੰ ਭੇਜਣਗੇ, ਇੰਸਪੈਕਟਰ ਤੋਂ ਲੈ ਕੇ ਉੱਪਰ ਛੇ ਲੈਵਲ ਤੁਹਾਨੂੰ ਜਿਹੜੇ ਆ ਉਹ ਤੈਅ ਕਰਨੇ ਪੈਣਗੇ, ਫਿਰ ਜਾ ਕੇ ਜਿਹੜੀ ਤੁਹਾਡੀ ਫਾਈਲ ਆ ਉਹ ਚੰਡੀਗੜ੍ਹ ਤੋਂ ਪਾਸ ਹੋਏਗੀ। ਉੱਥੋਂ ਕੋਈ ਫੈਸਲਾ ਆਏਗਾ ਵੀ ਇਸ ਪਿੰਡ ਦੀ ਸੁਸਾਇਟੀ ਬਣਾਉਣੀ ਆ ਜਾਂ ਨਹੀਂ ਬਣਾਉਣੀ। ਪਰ ਮੈਂ ਤੁਹਾਨੂੰ ਆਪਣੇ ਐਕਸਪੀਰੀਅੰਸ ਨਾਲ ਦੱਸ ਸਕਦਾ ਵੀ ਜਿਹੜੇ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਆਸ-ਪਾਸ ਜਿਹੜੀਆਂ ਸੁਸਾਇਟੀਆਂ ਬਣੀਆਂ ਸੀ, ਉਸ ਤੋਂ ਬਾਅਦ ਕੋਈ ਵੀ ਖੇਤੀਬਾੜੀ ਸਭਾ ਪੰਜਾਬ ਦੇ ਵਿੱਚ ਨਹੀਂ ਬਣੀ ਨਵੀਂ। ਜਿਹੜੀ ਬਣੀ ਸੀ ਉਹਨਾਂ ਦੇ ਵਿੱਚੋਂ ਵੀ ਬਹੁਤੀਆਂ ਕੈਂਸਲ ਕਰਕੇ ਦੁਬਾਰੇ ਉਹਨਾਂ ਪਿੰਡਾਂ ਦੇ ਵਿੱਚ ਪਾ ਦਿੱਤੀਆਂ ਜਿੱਥੋਂ ਉਹ ਨਿਕਲੀਆਂ ਸੀ। ਉਹਦਾ ਕਾਰਨ ਇਹ ਹੈ ਵੀ ਇੱਕ ਸੁਸਾਇਟੀ ਨੂੰ ਚਲਾਉਣ ਵਾਸਤੇ ਵਧੀਆ ਸੈਟਅਪ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਖਰਚੇ ਕੱਢਣ ਵਾਸਤੇ ਉਨੀ ਆਮਦਨ ਦਿਖਾਉਣੀ ਪੈਂਦੀ ਹੈ। ਜੇ ਤੁਸੀਂ ਕਹੋਗੇ ਸਾਡੀ ਹਜ਼ਾਰ ਪੰਦਰਾਂ ਸੌ ਵੋਟ ਹੈ ਪਿੰਡ ਦੀ, ਤੁਸੀਂ ਕਹੋਗੇ ਵੀ ਅਸੀਂ ਆਪਣੇ ਪਿੰਡ ਦੀ ਇੱਕ ਸੁਸਾਇਟੀ ਬਣਾ ਲਈਏ, ਉਹ ਸੰਭਵ ਨਹੀਂ, ਕਿਉਂਕਿ ਇੱਕ ਸੁਸਾਇਟੀ ਦਾ ਘੱਟੋ ਘੱਟ ਦਸ ਹਜ਼ਾਰ ਕੰਪਿਊਟਰ ਦਾ ਖਰਚਾ ਹੈ। ਜੇ ਤੁਸੀਂ ਇੱਕ ਮੁਲਾਜ਼ਮ ਨੂੰ ਦਸ ਹਜ਼ਾਰ ਰੁਪਇਆ ਮਹੀਨਾ ਵੀ ਦਿਓਗੇ, ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁਲਾਜ਼ਮ ਦਾ ਖਰਚਾ ਹੈ, ਤੇ ਘੱਟੋ ਘੱਟ ਪੰਜ ਛੇ ਹਜ਼ਾਰ ਰੁਪਇਆ ਹੈਗਾ ਉਹਦੀ ਬਿਜਲੀ ਦਾ ਖਰਚਾ ਹੈ, ਪਾਣੀ ਦਾ ਖਰਚਾ ਹੈ। ਇਸ ਤੋਂ ਇਲਾਵਾ ਜਿਹੜੀ ਯੂਰੀਆ ਦੀ ਲੁਹਾਈ ਵਗੈਰਾ ਦੇ ਖਰਚਾ, ਘੱਟੋ ਘੱਟ ਡੇਢ ਲੱਖ ਰੁਪਇਆ ਖਰਚ ਜਿਹੜਾ ਆਉਂਦਾ ਹੀ ਆਉਂਦਾ ਇੱਕ ਸੁਸਾਇਟੀ ਨੂੰ। ਇੰਨੀ ਆਮਦਨ ਜੇ ਨਹੀਂ ਹੁੰਦੀ ਤਾਂ ਉਹ ਸੁਸਾਇਟੀ ਹੈ ਜਿਹੜੀ ਉਹ ਲਗਾਤਾਰ ਘਾਟੇ 'ਚ ਜਾਂਦੀ ਰਹਿੰਦੀ ਹੈ, ਉੱਥੇ ਤਨਖਾਹ ਨਿਕਲਦੀ ਨਹੀਂ, ਤਾਂ ਉਹਨੂੰ ਦੁਬਾਰੇ ਕੈਂਸਲ ਕਰਨਾ ਪੈਂਦਾ। ਜਿਹੜੀਆਂ ਸੁਸਾਇਟੀਆਂ ਸੋਲਾਂ ਸਤਾਰਾਂ ਦੇ ਵਿੱਚ ਬਣੀਆਂ ਸੀ ਉਹਨਾਂ ਦੇ ਵਿੱਚੋਂ ਬਹੁਤੀਆਂ ਦੁਬਾਰੇ ਕੈਂਸਲ ਹੋ ਕੇ ਉਹਨਾਂ ਪਿੰਡਾਂ ਦੇ ਵਿੱਚ ਹੀ ਵਗ ਗਈਆਂ ਜਿੱਥੋਂ ਉਹ ਨਿਕਲੀਆਂ ਸੀ। ਜਿਸ ਤਰ੍ਹਾਂ ਤੁਸੀਂ ਸਰਕਾਰ ਦੇ ਵਿੱਚ ਸਮਝਦੇ ਹੋ ਕਿ ਜਿਹੜਾ ਸਰਕਾਰੀ ਸਕੂਲ ਹੈ, ਅੱਠਵੀਂ ਦਾ ਹੋਵੇ, ਦਸਵੀਂ ਦਾ ਹੋਵੇ, ਕਈ ਪਿੰਡਾਂ ਦੇ ਵਿੱਚ ਅੱਠਵੀਂ ਦਾ, ਉਹਨੂੰ ਦਸਵੀਂ ਦਾ ਬਣਾਉਣ ਵਾਸਤੇ ਕੁਝ ਸ਼ਰਤਾਂ ਹੁੰਦੀਆਂ ਨੇ ਕਿ ਇੱਥੇ ਜੀ ਇੰਨੇ ਬੱਚੇ ਹੋਣੇ ਚਾਹੀਦੇ ਨੇ ਜਿਹੜੇ ਕਿ ਸਕੂਲ ਦੇ ਵਿੱਚ ਦਾਖਲ ਹੋਣਗੇ, ਇੱਥੇ ਜੀ ਕਮਰੇ ਹੋਣੇ ਚਾਹੀਦੇ ਨੇ ਓਨੇ, ਉੱਥੇ ਜੀ ਕੰਪਿਊਟਰ ਲੈਬ ਹੋਣੀ ਚਾਹੀਦੀ ਹੈ ਜੀ, ਉੱਥੇ ਗਰਾਊਂਡ ਹੋਣਾ ਚਾਹੀਦਾ, ਤਾਂ ਹੀ ਉਹ ਜਿਹੜਾ ਪ੍ਰਪੋਜ਼ਲ ਹੈ ਉਹ ਸਕੂਲ ਨੂੰ ਅਪਗ੍ਰੇਡ ਕਰਨ ਦਾ ਪਾਸ ਹੁੰਦਾ। ਉਸੇ ਤਰ੍ਹਾਂ ਹੀ ਪਿੰਡ ਦੀ ਨਵੀਂ ਸੁਸਾਇਟੀ ਬਣਾਉਣ ਵਾਸਤੇ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਵੀ ਉਹ ਖਰਚੇ ਕੱਢੂਗੀ ਕਿ ਨਹੀਂ ਕੱਢੂਗੀ, ਇੰਨੇ ਮੈਂਬਰ ਹੈਗੇ ਨੇ, ਉਹਦਾ ਲੋਨ ਕਿੰਨਾ ਹੈ ਬੈਂਕ ਦਾ, ਜੇ ਘੱਟੋ ਘੱਟ ਢਾਈ ਕਰੋੜ ਲੋਨ ਹੋਣਾ ਚਾਹੀਦਾ, ਇਹ ਵੀ ਸ਼ਰਤ ਦੇ ਵਿੱਚ ਹੈਗਾ। ਜੇ ਤੁਸੀਂ ਕਹੋ ਤੁਹਾਡੇ ਸਾਰੇ ਪਿੰਡ ਦਾ ਲੋਨ ਇੱਕ ਕਰੋੜ ਹੈ ਤਾਂ ਉਹ ਅੱਡ ਨਹੀਂ ਬਣ ਸਕਦੀ, ਤੁਹਾਨੂੰ ਉਸੇ ਪਿੰਡ ਦੀ ਸੁਸਾਇਟੀ ਦੇ ਵਿੱਚ ਹੀ ਜੁੜ ਕੇ ਰਹਿਣਾ ਪਊ ਜਿਹੜੇ ਪਿੰਡ 'ਚ ਸੁਸਾਇਟੀ ਦੇ ਵਿੱਚ ਤੁਸੀਂ ਹੈਗੇ ਹੋ। ਇਸ ਦਾ ਕੋਈ ਹੋਰ ਹੱਲ ਨਹੀਂ ਹੈ। ਤੇ ਤੁਸੀਂ ਜੇ ਤੁਹਾਡਾ ਕੋਈ ਹੋਰ ਸਵਾਲ ਹੈ ਤੁਸੀਂ ਕਮੈਂਟ ਕਰ ਸਕਦੇ ਹੋ ਆਪਣੀ ਵੀਡੀਓ ਤੇ। ਤੇ ਆਪਾਂ ਇਹ ਵੀਡੀਓ ਬਣਾਈ ਕਿਉਂਕਿ ਪਹਿਲਾਂ ਇੱਕ ਆਪਾਂ ਸੁਸਾਇਟੀ ਦੀ ਕਾਪੀ ਬਣਾਉਣ ਬਾਰੇ ਵੀਡੀਓ ਪਾਈ ਸੀ ਵੀ ਕਿਵੇਂ ਬਣਾਉਣੀ ਹੈ ਕਾਪੀ ਸੁਸਾਇਟੀ ਦੀ, ਜੇ ਨਹੀਂ ਬਣਦੀ ਤਾਂ ਉਹ ਲਿੰਕ ਆਪਾਂ ਇਸ ਦੀ ਡਿਸਕ੍ਰਿਪਸ਼ਨ 'ਚ ਪਾ ਰਹੇ ਹਾਂ, ਤੁਸੀਂ ਉਹ ਵੀਡੀਓ ਸਾਡੀ ਦੇਖ ਸਕਦੇ ਹੋ ਵੀ ਸੁਸਾਇਟੀ ਦੀ ਕਾਪੀ ਕਿਵੇਂ ਬਣਾਈਏ। ਉਸੇ ਵੀਡੀਓ ਤੇ ਆਪਾਂ ਨੂੰ ਕਮੈਂਟ ਆਇਆ ਸੀ ਕਿ ਵੀਰ ਜੀ ਇਹ ਵੀਡੀਓ ਬਣਾਈ ਜਾਵੇ ਪਿੰਡ ਦੀ ਸੁਸਾਇਟੀ ਨਵੀਂ ਕਿਵੇਂ ਬਣਦੀ ਹੈ। ਇਹ ਤੁਹਾਨੂੰ ਸਾਰਾ ਆਪਾਂ ਦੱਸਤਾ ਵੀ ਨਵੀਂ ਸੁਸਾਇਟੀ ਕਿਵੇਂ ਬਣਦੀ ਹੈ, ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਖੇਤੀਬਾੜੀ ਦੀਆਂ ਤੇ ਸੁਸਾਇਟੀਆਂ ਦੇ ਵਿਭਾਗ ਦੀ ਜੇ ਕੋਈ ਜਾਣਕਾਰੀ ਹੁੰਦੀ ਹੈ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤੇ ਜੁੜੇ ਰਹੋ ਆਪਣੇ ਚੈਨਲ ਤੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।